ਗਿਆ ਜੀ ਉਹਦਾ? ਫੌਜਾ ਸਿੰਘ ਸਰਾਰੀ ਦਾ ਕੀ ਬਣ ਗਿਆ ਜੀ? ਆਪਣੀ ਮਾਣੂਕੇ ਵਾਲੀ ਬੀਬੀ ਦਾ ਕੀ ਹੋ ਗਿਆ? ਆਪਣਾ ਜਿਹੜੀ ਉਹ ਬੀਬੀ ਆਪਣੀ ਏਸੀਆਂ ਵਾਲੀ ਮੋਗੇ ਵਾਲੀ, ਉਹਦਾ ਕੀ ਹੋ ਗਿਆ? ਉਹ ਹੁਣ ਸੁਣ ਲਓ, ਉਹ ਵੀ ਗੱਲ ਸੁਣ ਲਓ। ਹੁਣ ਬਹੁਤੇ ਸੱਜਣ ਇਹ ਗੱਲ ਕਹਿੰਦੇ ਆ ਕਿ ਬਾਈ ਯਾਰ ਤੁਸੀਂ ਖੜਦੇ ਨਹੀਂ ਜਾ ਕੇ। ਖੜੀਏ ਕਿਹਦੇ ਨਾਲ ਯਾਰ? ਜਿਹਦੇ ਨਾਲ ਖੜਦੇ ਆ ਉਹ ਝੁਕ ਜਾਂਦਾ, ਦਬ ਜਾਂਦਾ ਜਾਂ ਵਿਕ ਜਾਂਦਾ। ਹੁਣ ਉਹ ਮੋਗੇ ਵਾਲਾ ਵੀ ਕੰਮ ਇਹੀ ਹੋਇਆ। ਅੱਜ ਉਹ ਮੈਂ ਜਿਹੜਾ ਉੱਥੇ ਲੜ ਰਿਹਾ ਸੀਗਾ, ਪਤਾ ਨਹੀਂ, ਮੈਨੂੰ ਨਹੀਂ ਪਤਾ ਉਹਦੀ ਕੀ ਮਜਬੂਰੀ ਬਣੀ ਹੈ, ਜਾਂ ਉਹ ਦਬਾ ਲਿਆ ਜਾਂ ਉਹਦਾ ਕੋਈ ਲਾਲਚ ਚ ਆ ਗਿਆ, ਇਹ ਨਹੀਂ ਮੈਨੂੰ ਪਤਾ। ਜਿਹੜਾ ਮਹਿੰਦਰਪਾਲ ਲੂੰਬਾ ਸੀਗਾ, ਜਿਹਨੇ ਏਸੀਆਂ ਵਾਲੀ ਬੀਬੀ ਦੇ ਖਿਲਾਫ ਮੁੱਦਾ ਚੱਕਿਆ ਸੀ ਵੀ ਹਸਪਤਾਲ ਦੇ ਵਿੱਚੋਂ ਏਸੀ ਲਾਹ ਕੇ ਉਹਨੇ ਆਪਣੇ ਘਰੇ ਲਾਏ ਆ, ਉਹਨੇ ਸਰਕਾਰੀ ਹਸਪਤਾਲ ਦਾ ਡਰਾਈਵਰ ਆਪਣੇ ਘਰੇ ਰੱਖੀ ਬੈਠੀ ਹੈ, ਇਹ ਮਹਿੰਦਰਪਾਲ ਲੂੰਬੇ ਦੇ ਇਲਜ਼ਾਮ ਸੀ। ਮੇਰੇ ਨਾਲ ਵੀ ਕਈ ਵਾਰੀ ਉਹਨਾਂ ਦੀ ਗੱਲਬਾਤ ਹੋਈ, ਸਬੂਤ ਵੀ ਉਹਨਾਂ ਦੇ ਕੋਲੇ ਸੀਗੇ। ਪਰ ਅੱਜ ਮਹਿੰਦਰਪਾਲ ਲੂੰਬਾ ਦੀ ਕੀ ਮਜਬੂਰੀ ਬਣ ਗਈ ਬਈ, ਉਹਨੇ ਚੱਕ ਕੇ ਇੱਕ ਫੇਸਬੁੱਕ ਤੇ ਲਿਖ ਕੇ ਪਾਤਾ ਕਿ ਜੀ ਮੈਨੂੰ ਗਲਤਫਹਿਮੀਆਂ ਹੋ ਗਈਆਂ ਸੀ ਜੀ, ਕੁਛ ਮੇਰਾ ਜੀ ਪਿੰਡ ਦੇ ਆਪਣੇ ਸ਼ਹਿਰ ਦੇ ਮੋਹਤਬਰ ਸੱਜਣਾ ਨੇ, ਉਹ ਸਮਾਜ ਸੇਵੀ ਸੰਸਥਾਵਾਂ ਨੇ ਸਾਡਾ ਬੈਠ ਕੇ ਜਿਹੜੀਆਂ ਗਲਤਫਹਿਮੀਆਂ ਦੂਰ ਕਰਤੀਆਂ। ਕਮਾਲ ਆ ਯਾਰ, ਤੁਸੀਂ ਫਿਰ ਲੋਕਾਂ ਦਾ ਇਕੱਠ ਕਿਉਂ ਕਰਦੇ ਹੋ? ਲੋਕਾਂ ਨੂੰ ਇਸ ਤਰ੍ਹਾਂ ਕਿਉਂ ਉਹ ਕਰਦੇ ਆ? ਕਿੱਡਾ ਵੱਡਾ ਇਕੱਠ ਹੋਇਆ ਮੋਗੇ 'ਚ, ਲੋਕਾਂ ਨੇ ਮਾਰਚ ਕੱਢਿਆ, ਲੋਕਾਂ ਨੇ ਜਾ ਕੇ ਉਹਦੀ ਘਿਰਾਓ ਕਰਨ ਦਾ ਜਿਹੜਾ ਹੋਇਆ, ਉਹ ਟਕਰਾਅ ਦੀ ਸਥਿਤੀ ਬਣ ਗਈ ਪੁਲਿਸ ਦੇ ਨਾਲ ਜਦੋਂ ਉਹਦੇ ਐਮਐਲਏ ਦਾ ਘਿਰਾਓ ਕਰਨ ਗਏ ਆ। ਇਹੀ ਕੰਮ ਉਹ ਜਦੋਂ ਮਾਣੂਕੇ ਵਾਲਾ ਹੋਇਆ, ਲੜਦੇ ਲੋਕ ਰਹਿ ਜਾਂਦੇ ਆ, ਮੁੜ ਕੇ ਉਹ ਵੀ ਆਪਾਂ ਦੇਖੇ ਉਹ ਕਿ ਪਰਿਵਾਰ ਵਾਲੇ ਉਹ ਜਿਹੜਾ ਮੂਸੇ ਵਾਲੇ ਦਾ ਕਾਤਲ ਹੈ ਉਹਦਾ ਨਾਂ ਲਈ ਜਾਂਦੇ ਸੀਗੇ ਕਿ ਸਾਨੂੰ ਤਾਂ ਉਹਨੇ ਚਾਬੀਆਂ ਦਵਾਤੀਆਂ। ਸੋ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਜਾਣੇ ਫਿਰ ਬੰਦੇ ਦਾ ਮਨ ਟੁੱਟਦਾ, ਅਗਲਾ ਸੱਚੇ ਮਗਰ ਵੀ ਖੜਨੋਂ ਹਟ ਜਾਂਦਾ। ਉਹ ਸਾਰਿਆਂ ਨੇ ਆਪਾਂ ਛੋਟੇ ਹੁੰਦਿਆਂ ਨੇ ਕਹਾਣੀ ਤਾਂ ਪੜ੍ਹੀ ਆ ਵੀ ਸ਼ੇਰ ਤੇ ਆਜੜੀ ਵਾਲੀ। ਉਹ ਰੋਜ਼ ਹੀ ਕਹਿੰਦਾ ਸੀ ਸ਼ੇਰ ਆ ਗਿਆ, ਉਹ ਸ਼ੇਰ ਆ ਗਿਆ, ਲੋਕ ਰੋਜ਼ ਹੀ ਡਾਂਗਾਂ ਲੈ ਕੇ ਵਗ ਜਾਂਦੇ ਉਹਦੀ ਮਦਦ ਕਰਨ। ਉਹ ਜਦੋਂ ਸੱਚੀਓ ਸ਼ੇਰ ਆ ਗਿਆ, ਉਹਨੇ ਰੌਲਾ ਪਾਇਆ, ਲੋਕਾਂ ਨੂੰ ਲੱਗਿਆ ਐਵੇਂ ਬਿਨਾਂ ਗੱਲ ਤੋਂ ਝੂਠ ਮਾਰੀ ਜਾਂਦਾ, ਰੌਲਾ ਪਾਈ ਜਾਂਦਾ, ਹੈ ਕੁਛ ਹੈ ਨਹੀਂ। ਉਧਰ ਨੂੰ ਸ਼ੇਰ ਮਾਰ ਕੇ।